ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬੇਟਾ ਜੀ, ਹੋ ਗਿਆ ਟਾਈਮ, ਸਟੋਰੀ ਟਾਈਮ ਆਪਣਾ ਬੱਚਿਆਂ ਦਾ। ਤੇ ਅੱਜ ਆਪਾਂ ਅਮ, ਇੱਕ ਬਹੁਤ ਹੀ ਸੋਹਣੀ ਸਟੋਰੀ ਕਰਾਂਗੇ ਬੇਟੇ। ਸਾਰੀਆਂ ਸੱਚੀਆਂ ਸਟੋਰੀਜ਼ ਨੇ, ਆਪਣਾ ਇਤਿਹਾਸ ਹੈ ਇਹ, ਬਹੁਤ ਸੁਨਹਿਰੀ ਆਪਣਾ ਹੈਰੀਟੇਜ ਹੈ। ਇੰਡੀਆ ਦੇ ਵਿੱਚ ਤਾਂ ਬਹੁਤ ਵੱਡੇ ਵੱਡੇ ਮਹਾਂਪੁਰਸ਼ ਹੋਏ ਹਨ ਤੇ ਉਹਨਾਂ ਦਾ ਉਹਨਾਂ ਦਾ ਜੇ ਆਪਾਂ ਬਚਪਨ ਦੇਖੀਏ, ਸਾਰੇ ਮਹਾਂਪੁਰਸ਼ਾਂ ਦਾ ਬਚਪਨ ਤੋਂ ਵੀ ਪਹਿਲਾਂ ਜਦੋਂ ਉਹਨਾਂ ਦਾ ਜਨਮ ਹੋਣਾ ਹੁੰਦਾ ਹੈ, ਉਸ ਟਾਈਮ ਵੀ ਜੋ ਉਹਨਾਂ ਦੇ ਮਾਂ ਨੇ ਭਗਤੀ ਕੀਤੀ ਹੁੰਦੀ ਹੈ, ਜੋ ਉਹਨਾਂ ਦੇ ਪਿਤਾ ਨੇ ਭਗਤੀ ਕੀਤੀ ਹੁੰਦੀ ਹੈ, ਉਸ ਦਾ ਅਸਰ ਕਿਸ ਤਰ੍ਹਾਂ ਬੱਚੇ 'ਤੇ ਪੈਂਦਾ, ਫਿਰ ਕਿਸ ਤਰ੍ਹਾਂ ਉਹਦੀ ਜ਼ਿੰਦਗੀ ਸਾਰੀ ਸਵਾਰੀ ਜਾਂਦੀ ਹੈ, ਕਿਉਂਕਿ ਉਹਦੇ ਅੰਦਰ ਸੀਡ ਪੈ ਗਿਆ ਨਾ ਪਰਮਾਤਮਾ ਦੇ ਨਾਮ ਦਾ, ਤੇ ਉਹ ਜਿਹੜਾ ਬੀਜ ਹੈ ਉਹ ਸਮਾਂ ਪਾ ਕੇ ਜ਼ਰੂਰ ਪ੍ਰਫੁੱਲਿਤ ਹੁੰਦਾ ਹੈ। ਸੋ ਇਸ ਤਰ੍ਹਾਂ ਦੀ ਸਟੋਰੀ ਆਪਾਂ ਇੱਕ ਰਾਜਕੁਮਾਰ ਦੀ ਅੱਜ ਕਰਦੇ ਹਾਂ। ਇੰਡੀਆ ਦੇ ਵਿੱਚ ਇੱਕ ਸਟੇਟ ਹੈ ਕੇਰਲਾ, ਜਿੱਥੇ ਹੁਣ ਕਹਿੰਦੇ ਵੀ ਸਾਰਿਆਂ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਨੇ, ਲਿਟਰੇਸੀ ਰੇਟ ਉਹਦਾ ਹਾਈਐਸਟ ਹੈ ਕੇਰਲਾ ਦਾ। ਕੇਰਲਾ ਦੇ ਵਿੱਚ ਇੱਕ ਰਾਜਾ ਹੁੰਦਾ ਸੀ, ਉਹ ਉਸ ਦਾ ਨਾਮ ਸੀ ਸੁਧਰਮਾ। ਬਹੁਤ ਹੀ ਚੰਗਾ ਰਾਜਾ ਸੀ, ਧਰਮ ਕਰਮ ਕਰਨ ਵਾਲਾ, ਕਿਸੇ ਨੂੰ ਕਦੇ ਉਹਨੇ ਦੁੱਖ ਨਹੀਂ ਦਿੱਤਾ, ਕਦੇ ਕਿਸੇ 'ਤੇ ਅਟੈਕ ਨਹੀਂ ਕੀਤਾ, ਹਰ ਵੇਲੇ ਪਰਮਾਤਮਾ ਨਾਲ ਲਿਵ ਲਾਈ ਰੱਖਦਾ ਸੀ। ਤੇ ਉਹ ਤੇ ਉਹਦੀ ਰਾਣੀ ਬਹੁਤ ਭਗਤੀ ਕਰਦੇ ਹੁੰਦੇ ਸੀ। ਉਹਨਾਂ ਦੀ ਪਰਜਾ ਵੀ ਬੜੀ ਸੁਖੀ ਸੀ। ਸਾਰਿਆਂ ਨੂੰ ਉਹਨਾਂ ਨੇ ਇਹੀ ਕਿਹਾ ਹੋਇਆ ਸੀ ਕਿ ਸਭ ਤੋਂ ਜ਼ਰੂਰੀ ਹੈ ਪਰਮਾਤਮਾ ਦਾ ਨਾਮ ਲੈਣਾ, ਤੇ ਬਹੁਤ ਹੀ ਚੰਗਾ ਰਾਜਾ ਸੀ। ਫਿਰ ਉਹਦੇ ਘਰੇ ਕਿਉਂਕਿ ਸੰਤ ਮਹਾਂਪੁਰਸ਼ ਵੀ ਆਉਂਦੇ ਰਹਿੰਦੇ ਸੀ, ਉਹਨਾਂ ਨੇ ਆਸ਼ੀਰਵਾਦ ਦਿੱਤਾ ਕਿ ਹਾਂ, ਤੁਹਾਡੇ ਘਰ ਇੱਕ ਬਹੁਤ ਉੱਚੀ ਰੂਹ ਆਊਗੀ, ਇੱਕ ਰਾਜਕੁਮਾਰ ਪੈਦਾ ਹੋਊਗਾ ਜਿਹੜਾ ਤੁਹਾਡਾ ਨਾਮ ਦੁਨੀਆ ਦੇ ਉੱਤੇ ਰੌਸ਼ਨ ਕਰੂਗਾ। ਤੇ ਉਹ ਹੋਰ ਵੀ ਜ਼ਿਆਦਾ ਭਗਤੀ ਕਰਨ ਲੱਗ ਪਏ। ਹਰ ਵਕਤ ਉਸਦੀ ਮਾਂ ਵੀ, ਜਿਹੜਾ ਬੱਚਾ ਹੋਣ ਵਾਲਾ ਸੀ, ਉਸਦੀ ਮਾਂ ਵੀ ਹਮੇਸ਼ਾ ਸਿਮਰਨ ਕਰਦੀ ਰਹਿੰਦੀ ਸੀ। ਤੇ ਕਿਉਂਕਿ ਉੱਥੇ ਹੁਣ ਉਹਨਾਂ ਦਾ ਜਿਹੜਾ ਏਰੀਆ, ਉੱਥੇ ਕ੍ਰਿਸ਼ਨ ਜੀ ਦੀ ਭਗਤੀ ਜ਼ਿਆਦਾ ਹੁੰਦੀ ਸੀ, ਤੇ ਉਹ ਹਰ ਵਕਤ ਉਹਦੀ ਮਾਂ ਕ੍ਰਿਸ਼ਨਾ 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 ਕਰਦੀ ਰਹਿੰਦੀ ਸੀ। ਜਿਸ ਤਰ੍ਹਾਂ ਕੋਈ ਰਾਮ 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 ਕਰਦਾ, ਕੋਈ ਵਾਹਿਗੁਰੂ ਵਾਹਿਗੁਰੂ ਕਰਦਾ, ਸੋ ਆਪਣੇ ਆਪਣੇ ਤਰੀਕੇ ਨਾਲ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ। ਤੇ ਉਹਦੀ ਮਾਂ ਹਮੇਸ਼ਾ ਕ੍ਰਿਸ਼ਨ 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 ਕਰਦੀ ਕਰਦੀ ਸਾਰੇ ਸਾਰਾ ਟਾਈਮ ਭਗਤੀ ਵੱਲ ਲਾਉਂਦੀ ਸੀ। ਤੇ ਉਹ ਬੱਚਾ, ਕਿਉਂਕਿ ਜਿਹੜਾ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ, ਉਸ ਨੂੰ ਉਸ ਮਾਂ ਦੀ ਭਗਤੀ ਦਾ ਸਾਰਾ ਅਸਰ ਮਿਲ ਮਿਲ ਜਾਂਦਾ ਹੈ। ਤੇ ਉਹ ਜਿਹੜਾ ਬੱਚਾ ਸੀ ਅੰਦਰ, ਉਸ ਨੂੰ ਵੀ ਬਹੁਤ ਭਗਤੀ ਦ੍ਰਿੜ ਹੋ ਗਈ ਉਹਦੇ ਅੰਦਰ। ਤੇ ਜਦੋਂ ਉਹ ਬੱਚਾ ਬੋਰਨ ਹੋਇਆ ਤਾਂ ਬਹੁਤ ਸੋਹਣਾ ਸਰੂਪ, ਬਹੁਤ ਹੀ ਪਿਆਰਾ, ਨੂਰੋ ਨੂਰ ਬੱਚਾ। ਤੇ ਉਹਨੇ ਪੈਦਾ ਹੁੰਦੇ ਸਾਰ ਹੀ ਕਿਹਾ ਕ੍ਰਿਸ਼ਨ ਕ੍ਰਿਸ਼ਨ। ਸਾਰੇ ਹੈਰਾਨ ਹੋ ਗਏ ਕਿ ਕੋਈ ਬੱਚਾ ਪੈਦਾ ਹੁੰਦੇ ਸਾਰ ਥੋੜ੍ਹੀ ਬੋਲਦਾ। ਤੇ ਇੰਨੀਆਂ ਖੁਸ਼ੀਆਂ ਹੋਈਆਂ ਸਾਰੇ ਪੈਲਸ ਦੇ ਵਿੱਚ, ਸਾਰੀ ਦੁਨੀਆ ਬੜੀਆਂ ਖੁਸ਼ੀਆਂ ਮਨਾ ਰਹੀ ਸੀ ਵੀ ਇੰਨਾ ਧਰਮਾਤਮਾ ਰਾਜਾ ਤੇ ਉਹਦੇ ਘਰ ਇਹੋ ਜਿਹਾ ਬੇਟਾ ਪੈਦਾ ਹੋਇਆ ਜਿਹੜਾ ਜਨਮ ਤੋਂ ਜਨਮ ਤੋਂ ਬੋਲਣ ਲੱਗ ਪਿਆ ਔਰ ਪਹਿਲਾ ਲਫ਼ਜ਼ ਸੀ ਉਸਨੇ ਕ੍ਰਿਸ਼ਨ ਕਿਹਾ। ਅਤੇ ਬਹੁਤ ਪੈਲੇਸ 'ਚ ਖੁਸ਼ੀਆਂ ਮਨਾਈਆਂ ਜਾਣ ਲੱਗੀਆਂ। ਰਾਜੇ ਨੇ ਬਹੁਤ ਵੱਡੇ ਵੱਡੇ ਯੱਗ ਕੀਤੇ, ਸਾਰਿਆਂ ਨੂੰ ਸੰਤਾਂ ਸਾਧੂਆਂ ਨੂੰ ਬੁਲਾਇਆ ਅਤੇ ਉਹਨਾਂ ਨੇ ਆਪਣੇ ਬੱਚੇ ਦਾ ਨਾਮ ਰੱਖਿਆ ਚੰਦਰਹਾਂਸ। ਉਹ ਜਿਹੜਾ ਸ਼ਹਿਜ਼ਾਦਾ ਸੀ ਬਹੁਤ ਜ਼ਿਆਦਾ ਪਿਆਰਾ ਸੀ, ਬਹੁਤ ਜ਼ਿਆਦਾ ਸੋਹਣਾ ਸੀ। ਅਤੇ ਉਹ ਰਾਜਾ ਕਿਉਂਕਿ ਸਾਰੀਆਂ ਖੁਸ਼ੀਆਂ ਦੇ ਵਿੱਚ ਮਸਤ ਸੀ, ਉਹ ਵੈਸੇ ਵੀ ਕਦੇ ਕਿਸੇ ਨਾਲ ਵੈਰ ਵਿਰੋਧ ਕਰਦਾ ਨਹੀਂ ਸੀ। ਉਹਨੂੰ ਖਿਆਲ ਹੀ ਨਹੀਂ ਸੀ ਕਿ ਮੈਨੂੰ ਹੋਰ ਵੀ ਧਿਆਨ ਰੱਖਣਾ ਚਾਹੀਦਾ ਆਪਣੀਆਂ ਸਰਹੱਦਾਂ ਦਾ, ਕਿ ਕੋਈ ਹੋਰ ਵੀ ਅਟੈਕ ਕਰ ਸਕਦਾ। ਜਿਹੜੇ ਮਾੜੇ ਬੰਦੇ ਹੁੰਦੇ ਨੇ ਉਹ ਹਮੇਸ਼ਾ ਦੇਖਦੇ ਨੇ ਕਿਸੇ ਦਾ ਵੀਕ ਪੁਆਇੰਟ। ਤਾਂ ਜਿਹੜਾ ਗੁਆਂਢੀ ਰਾਜਾ ਸੀ ਉਸਨੇ ਦੇਖਿਆ ਕਿ ਇਹ ਰਾਜਾ ਤਾਂ ਹੁਣ ਮਸਤ ਹੈ ਆਪਣੀਆਂ ਖੁਸ਼ੀਆਂ ਦੇ ਵਿੱਚ ਅਤੇ ਸਾਧੂਆਂ ਸੰਤਾਂ ਦੀ ਸੇਵਾ ਕਰ ਰਿਹਾ ਅਤੇ ਸਾਰੀ ਇਹਦੀ ਪਰ ਪਰਜਾ ਵੀ ਖੁਸ਼ੀਆਂ ਮਨਾ ਰਹੀ ਹੈ, ਇਹਦਾ ਆਰਮੀ ਵੱਲੋਂ ਧਿਆਨ ਹੁਣ ਹਟਿਆ ਹੋਇਆ। ਅਤੇ ਇਸ ਕਰਕੇ ਨਾ ਉਸਨੇ ਉਸ ਮੌਕਾ ਦੇਖ ਕੇ ਰਾਜੇ ਦੇ ਉੱਤੇ ਅਟੈਕ ਕਰਤਾ। ਇੰਨਾ ਅਚਾਨਕ ਅਟੈਕ ਹੋਇਆ ਕਿ ਰਾਜੇ ਦੀ ਕੋਈ ਇੱਧਰੋਂ ਰਾਜੇ ਦੀ ਕੋਈ ਤਿਆਰੀ ਨਹੀਂ ਸੀ ਅਤੇ ਉਸਨੇ ਇੱਕਦਮ ਹੀ ਤਰੀਕਿਆਂ ਤਰੀਕਿਆਂ ਨਾਲ ਆਪਣੇ ਸੋਲਜਰਸ ਅੰਦਰ ਭੇਜ ਕੇ ਅਤੇ ਉਸਨੇ ਸਾਰਿਆਂ ਨੂੰ ਕਾਬੂ ਕਰ ਲਿਆ, ਬੰਨ੍ਹ ਲਿਆ, ਰਾਜਾ ਰਾਣੀ ਸਾਰੇ ਕਤਲ ਕਰ ਦਿੱਤੇ ਉਸਨੇ। ਅਤੇ ਰਾਣੀ ਜਿਹੜੀ ਸੀ ਉਹ ਪਹਿਲਾਂ ਰਾਜੇ ਨੂੰ ਕਤਲ ਕੀਤਾ, ਉਹ ਮਹਿ ਮਹਿਲ ਵੱਲ ਅੰਦਰ ਅੰਦਰ ਆ ਰਹੇ ਸੀ ਤਾਂ ਰਾਣੀ ਦੇ ਕੋਲ ਉਸਦੀ ਇੱਕ ਬਹੁਤ ਸਿੰਸੀਅਰ ਦਾਸੀ ਸੀ ਅਤੇ ਉਹ ਦਾਈ ਸਮਝ ਲਓ ਕਿ ਉਸਨੇ ਕਿਹਾ ਵੀ ਜੇ ਮੈਨੂੰ ਇਹ ਦੁਸ਼ਮਣ ਰਾਜਾ ਨਾ ਵੀ ਮਾਰੇ, ਰਾਣੀ ਕਹਿੰਦੀ, ਤਾਂ ਫਿਰ ਵੀ ਮੈਂ ਕਿਉਂਕਿ ਪਤੀਵਰਤਾ ਇਸਤਰੀ ਹੈ, ਮੈਂ ਆਪਣੇ ਪਤੀ, ਮੇਰੇ ਪਤੀ ਨੂੰ ਉਹਨਾਂ ਨੇ ਕਤਲ ਕਰਤਾ ਅਤੇ ਮੈਂ ਤਾਂ ਸਤੀ ਹੋ ਜਾਣਾ ਅਤੇ ਛੋਟਾ ਜਿਹਾ ਬੱਚਾ ਹੈ, ਹੈ ਵੀ ਇਹ ਰੱਬ ਦਾ ਭਗਤ, ਕਿਉਂਕਿ ਹੁਣੇ ਕ੍ਰਿਸ਼ਨ ਕ੍ਰਿਸ਼ਨ ਕਹਿ ਰਿਹਾ ਅਤੇ ਤੂੰ ਨਾ ਇਸ ਨੂੰ, ਮੇਰੇ ਬੱਚੇ ਨੂੰ ਬਚਾ ਲੈ ਜਿਵੇਂ ਕਿਵੇਂ ਮਰਜ਼ੀ। ਤਾਂ ਉਹ ਜਿਹੜੀ ਦਾਸੀ ਸੀ ਉਹਦਾ ਦਿਲ ਵੀ ਬੜਾ ਪਿਘਲ ਗਿਆ ਅਤੇ ਉਹਨੇ ਸੋਚ ਸੋਚ ਕੇ ਕਿਹਾ ਵੀ ਠੀਕ ਹੈ। ਛੇਤੀ ਨਾਲ ਸਭ ਕੁਛ ਕਰਨਾ ਪੈਣਾ ਸੀ ਕਿਉਂਕਿ ਉਹ ਕਤਲੇਆਮ ਕਰਦੇ ਆ ਰਹੇ ਸੀ, ਉਹਦੀ ਪਰਜਾ ਨੂੰ ਲੁੱਟ ਰਹੇ ਸੀ ਅਤੇ ਰਾਜੇ ਨੂੰ ਉਹਨਾਂ ਨੇ ਕਤਲ ਕਰਤਾ ਸੀ। ਅਤੇ ਉਹ ਜਿਹੜੀ ਦਾਸੀ ਸੀ ਉਸਨੇ ਕੀ ਕੀਤਾ ਕਿ ਇੱਕ ਟੋਕਰਾ ਜਿਹਾ ਲੈ ਕੇ ਨਾ, ਜਿਹੜਾ ਐਵੇਂ ਫਾਲਤੂ ਜਿਹਾ ਟੋਕਰਾ ਜਿਵੇਂ ਬਾਹਰ ਕੂੜਾ ਸੁੱਟਣ ਵਾਲਾ ਹੁੰਦਾ। ਅੱਗੇ ਲੋਕੀ ਨਾ ਜਿਸ ਤਰ੍ਹਾਂ ਰਾਜੇ ਨੇ ਸਾਰੇ ਸੰਤ ਸਾਧੂਆਂ ਸੰਤਾਂ ਨੂੰ ਬੁਲਾ ਕੇ ਭੋਜਨ ਨੂੰ ਛਕਾ ਰਿਹਾ ਸੀ, ਤਾਂ ਜਿਹੜੀਆਂ ਉਹਨਾਂ ਦੀਆਂ ਜੂਠੀਆਂ ਪੱਤਲਾਂ ਸੀ ਉਹ ਪੱਤਿਆਂ ਦੇ ਉੱਤੇ ਭੋਜਨ ਛਕਾਇਆ ਜਾਂਦਾ ਸੀ। ਲੈ ਜਿਵੇਂ ਪੰਗਤਾਂ ਬਣਾ ਕੇ ਨਾ ਬਿਠਾ ਦਿੰਦੇ ਸੀ ਵੀ ਸਾਰਿਆਂ ਨੂੰ ਪ੍ਰਸ਼ਾਦਾ ਛਕਾਉਂਦੇ ਸੀ। ਜਿਵੇਂ ਅੱਜ ਕੱਲ੍ਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪੱਤਿਆਂ ਪੱਤਿਆਂ ਦੀਆਂ ਪੱਤਲਾਂ ਤੁਸੀਂ ਦੇਖੀਆਂ ਹੋਣੀਆਂ, ਉਹ ਵਰਤੀਆਂ ਜਾਂਦੀਆਂ ਨੇ। ਤਾਂ ਉਸਨੇ ਫਿਰ ਜਲਦੀ ਨਾਲ ਉਸ ਟੋਕਰੇ ਦੇ ਵਿੱਚ ਉਸ ਉਸ 'ਚ ਬੱਚੇ ਨੂੰ ਰੱਖਿਆ ਅਤੇ ਉਸ ਤੋਂ ਬਾਅਦ ਉਸ ਉਹਦੇ ਉੱਤੇ ਉਹਨੇ ਉਹ ਪੱਤਲਾਂ ਜਿਹੀਆਂ ਪਾਤੀਆਂ ਸਾਰੀਆਂ, ਜਿਹੜੀ ਦਾਸੀ ਸੀ ਨਾ, ਟੋਕਰੇ ਦੇ ਉੱਤੇ ਬੱਚੇ ਨੂੰ ਢੱਕ ਦਿੱਤਾ ਉਹ ਜੂਠੀਆਂ ਪੱਤਲਾਂ ਨਾਲ।
ਤੇ ਉਹ ਸਿਰ ਤੇ ਚੁੱਕ ਕੇ ਟੋਕਰਾ ਉਹ ਬਾਹਰ ਨਿਕਲਣ ਲੱਗੀ। ਤਾਂ ਜਿਹੜੇ ਜਿਹੜੇ ਰਾਜੇ ਨੇ ਅਟੈਕ ਕੀਤਾ ਸੀ ਉਸਦੇ ਸਿਪਾਹੀ ਉੱਥੇ ਖੜ੍ਹੇ ਸੀ। ਉਹ ਕਹਿੰਦੇ ਕੌਣ ਹੈ ਤੂੰ, ਕੀ ਲੈ ਕੇ ਚੱਲੀ ਹੈ? ਉਹ ਕਹਿੰਦੀ ਜੀ ਮੈਂ ਤਾਂ ਸਫਾਈ ਕਰ ਕਰਨ ਵਾਲੀ ਹਾਂ ਇੱਥੇ। ਅਤੇ ਉਹ ਰਾਜੇ ਨੇ ਕਿਉਂਕਿ ਭੋਜਨ ਛਕਾ ਰਿਹਾ ਸੀ ਨਾ, ਤਾਂ ਉਹ ਇਹ ਸਾਰੀਆਂ ਜਿਹੜੀਆਂ ਜੂਠੀਆਂ ਪੱਤਲਾਂ ਨੇ ਮੈਂ ਤਾਂ ਉਹੀ ਚੁੱਕ ਰਹੀ ਹਾਂ ਜੀ, ਵੀ ਬਾਹਰ ਸੁੱਟ ਆਵਾਂ, ਵੀ ਤੁਹਾਨੂੰ ਵੀ ਔਖਾ ਹੋਊ ਅੰਦਰ ਜਾਂਦਿਆਂ ਨੂੰ, ਕਿਸੇ ਦਾ ਪੈਰ ਨਾ ਸਲਿੱਪ ਹੋ ਜੇ ਇਹਨਾਂ ਦੇ ਉੱਤੇ ਪੈਰ ਰੱਖ ਕੇ, ਇਹ ਤਾਂ ਜੂਠੀਆਂ ਪੱਤਲਾਂ ਨੇ। ਅਤੇ ਉਹ ਕਹਿੰਦੇ ਠਹਿਰ ਜਾ ਤੂੰ, ਥੱਲੇ ਉਤਾਰ ਟੋਕਰਾ। ਤਾਂ ਉਹਨਾਂ ਨੇ ਦੇਖਿਆ ਉੱਪਰ ਕਿੰਨੀਆਂ ਹੀ ਜੂਠੀਆਂ ਪੱਤਲਾਂ ਪਈਆਂ ਸੀ ਅਤੇ ਉਹਨਾਂ ਨੇ ਸੋਚਿਆ ਚੱਲ ਅਸੀਂ ਕੀ ਹੱਥ ਲਗਾਉਣਾ, ਵੀ ਇਹ ਤਾਂ ਕੂੜਾ ਹੀ ਹੈ, ਅਤੇ ਲੈ ਕੇ ਜਾ ਰਹੀ। ਕਹਿੰਦੇ ਦੌੜ ਜਾ, ਜਲਦੀ ਨਿਕਲ ਇੱਥੋਂ। ਅਤੇ ਉਹ ਦਾਸੀ ਸੀ ਨਾ ਜਿਹੜੀ, ਉਹ ਛੋਟੇ ਬੱਚੇ ਚੰਦਰਹਾਂਸ ਨੂੰ ਲੈ ਕੇ ਉੱਥੋਂ ਨਿਕਲ ਗਈ। ਅਤੇ ਉਹ ਦੌੜੀ ਗਈ ਦੌੜੀ ਗਈ ਖੇਤਾਂ ਦੇ ਵਿੱਚ ਦੀ ਹੁੰਦੀ ਹੁੰਦੀ ਨਾ ਉਹ ਨਾਲ ਦੇ ਰਾਜੇ ਦੀ ਹੱਦ ਦੇ ਵਿੱਚ ਪਹੁੰਚ ਗਈ। ਕੁੰਤਲਪੁਰ ਸੀ ਉਸ ਜਗ੍ਹਾ ਦਾ ਨਾਮ। ਉੱਥੇ ਜਾ ਕੇ ਉਸਨੇ ਦੇਖਿਆ ਕਿ ਰਾਜੇ ਦੇ ਰਾਜੇ ਦਾ ਵਜ਼ੀਰ ਹੈ, ਉਸਦੇ ਦੋ ਛੋਟੇ ਬੱਚੇ ਨੇ। ਅਤੇ ਉਹ ਉਹਨੂੰ ਲੱਗਿਆ ਕਿ ਸ਼ਾਇਦ ਇਸ ਨੂੰ ਲੋੜ ਹੋਵੇ ਕਿਸੇ ਸਰਵੈਂਟ ਦੀ, ਕਿਸੇ ਦਾਈ ਦੀ। ਅਤੇ ਉਹ ਕਹਿੰਦੀ ਕਿ ਉਹ ਜਿਹੜਾ ਵਜ਼ੀਰ ਸੀ ਉਸਦਾ ਨਾਮ ਸੀ ਧ੍ਰਿਸ਼ਟ ਬੁੱਧੀ। ਉਹ ਬਹੁਤ ਹੀ ਮਾੜੀ ਬੁੱਧੀ ਦਾ ਮਾਲਕ ਸੀ, ਬਹੁਤ ਦੁਸ਼ਟ ਦੁਸ਼ਟ ਬੰਦਾ ਸੀ। ਪਰ ਉਹਦੇ ਬੱਚੇ ਬੜੇ ਪਿਆਰੇ ਸੀ। ਇੱਕ ਬੇਟਾ ਸੀ ਉਸਦਾ ਨਾਮ ਸੀ ਮਦਨ ਅਤੇ ਇੱਕ ਬੇਟੀ ਸੀ ਉਸਦਾ ਨਾਮ ਸੀ ਵਿਸ਼ਿਆ। ਉਹ ਬੱਚੇ ਬਹੁਤ ਪਿਆਰੇ ਸੀ ਅਤੇ ਉਹਨਾਂ ਨੂੰ ਅਟੈਂਡ ਕਰਨ ਵਾਸਤੇ ਕਿਸੇ ਅਟੈਂਡੈਂਟ ਦੀ ਲੋੜ ਵੀ ਸੀ। ਤਾਂ ਉਹ ਕਹਿੰਦੀ ਕਿ ਜੀ ਮੈਂ ਪਹਿਲਾਂ ਨਾ ਬਹੁਤ ਅਮੀਰ ਘਰ ਵਿੱਚ ਕੰਮ ਕੀਤਾ ਹੋਇਆ ਅਤੇ ਮੈਂ ਮੈਨੂੰ ਬੱਚਿਆਂ ਦੀ ਸੰਭਾਲ ਬੜੀ ਚੰਗੀ ਤਰ੍ਹਾਂ ਆਉਂਦੀ ਹੈ, ਜੇ ਤੁਸੀਂ ਮੈਨੂੰ ਇੱਥੇ ਰੱਖ ਲਓ ਨੌਕਰੀ 'ਤੇ ਭਾਵੇਂ ਜੋ ਮਰਜ਼ੀ ਮੈਨੂੰ ਦੇ ਦਿਆ ਕਰੋ ਤੁਸੀਂ। ਅਤੇ ਉਹਨਾਂ ਨੇ ਟੈਸਟ ਜਿਹਾ ਲਿਆ ਤਾਂ ਉਹਨੇ ਬੜੀ ਇੰਟੈਲੀਜੈਂਟ ਸੀ ਉਹ, ਸਾਰਾ ਕੁਛ ਉਹਨੇ ਵਧੀਆ ਜਵਾਬ ਦਿੱਤੇ ਅਤੇ ਉਹ ਕਹਿੰਦਾ ਵੀ ਚੱਲ ਠੀਕ ਹੈ, ਉਹਨੂੰ ਉਹਨਾਂ ਨੇ ਨੌਕਰਾਣੀ ਰੱਖ ਲਿਆ। ਅਤੇ ਉਹ ਛੋਟਾ ਬੱਚਾ ਚੰਦਰਹਾਂਸ ਨੂੰ ਲੈ ਕੇ ਉਹਨਾਂ ਦੇ ਰਹਿਣ ਲੱਗ ਪਈ। ਜਦੋਂ ਚੰਦਰਹਾਂਸ ਤਿੰਨ ਸਾਲਾਂ ਦਾ ਹੋਇਆ ਤਾਂ ਉਹਦੀ ਜਿਹੜੀ ਇਹ ਦਾਸੀ ਜਿਹੜੀ ਦਾਸੀ ਉਹਨੂੰ ਪਾਲ ਰਹੀ ਸੀ ਨਾ, ਉਹਦੀ ਡੈਥ ਹੋ ਗਈ। ਅਤੇ ਹੁਣ ਚੰਦਰਹਾਂਸ ਵਿਚਾਰਾ ਬਿਲਕੁਲ ਛੋਟਾ ਜਿਹਾ ਬੱਚਾ, ਮਾਂ ਬਾਪ ਤਾਂ ਪਹਿਲਾਂ ਹੀ ਨਹੀਂ ਰਹੇ ਸੀ, ਜਿਹੜੀ ਪਾਲਣ ਵਾਲੀ ਦਾਈ ਸੀ ਉਹਦੀ ਵੀ ਮੌਤ ਹੋ ਗਈ ਅਤੇ ਉਹ ਬਿਲਕੁਲ ਇਕੱਲਾ ਰਹਿ ਗਿਆ। ਪਰ ਉਹ ਧ੍ਰਿਸ਼ਟ ਬੁੱਧੀ ਜਿਹੜਾ ਸੀ ਨਾ ਉਹ ਇੰਨਾ ਖਰਾਬ ਸੀ, ਉਹਨੂੰ ਤਰਸ ਨਹੀਂ ਆਇਆ ਕਿ ਇੰਨਾ ਛੋਟਾ ਬੱਚਾ, ਤਿੰਨ ਸਾਲ ਦਾ ਬੱਚਾ ਕਿੱਧਰ ਜਾਊਗਾ। ਪਰ ਉਹਨੇ ਉਹਨੂੰ ਆਪਣੇ ਮਹਿਲ ਤੋਂ ਬਾਹਰ ਕੱਢ ਦਿੱਤਾ। ਕਹਿੰਦਾ ਕਿ ਹੁਣ ਸਾਨੂੰ ਮੈਨੂੰ ਕੀ ਲੈਣਾ ਦੇਣਾ, ਤੇਰੀ ਮਾਂ ਇੱਥੇ ਕੰਮ ਕਰਦੀ ਸੀ ਤਾਂ ਤੈਨੂੰ ਕੁਛ ਖਾਣ ਪੀਣ ਨੂੰ ਵੀ ਮਿਲ ਜਾਂਦਾ ਸੀ, ਹੁਣ ਜਿੱਥੇ ਮਰਜ਼ੀ ਜਾ ਜਾਂ ਨਾ ਜਾ। ਅਤੇ ਛੋਟਾ ਜਿਹਾ ਬੱਚਾ ਸੀ, ਕਿਉਂਕਿ ਉਸਨੂੰ ਰੱਬ ਦਾ ਆਸਰਾ ਸੀ, ਉਹ ਕ੍ਰਿਸ਼ਨ ਕ੍ਰਿਸ਼ਨ ਕਰਦਾ ਸਾਰਾ ਦਿਨ ਗਲੀਆਂ 'ਚ ਤੁਰਿਆ ਫਿਰਦਾ ਸੀ। ਅਤੇ ਕਦੇ ਕਦੇ ਲੋਕਾਂ ਨੂੰ ਤਰਸ ਆ ਜਾਂਦਾ ਸੀ, ਕੋਈ ਕੋਈ ਲੇਡੀ ਉਹਨੂੰ ਲੈ ਕੇ ਵੀ ਚੱਲ ਵਿਚਾਰਾ ਇਹ ਵੀ ਤਾਂ ਮੇਰੇ ਬੱਚਿਆਂ ਵਰਗਾ ਬੱਚਾ ਹੀ ਹੈ, ਉਹਨੂੰ ਰੋਟੀ ਵਗੈਰਾ ਦੇ ਦਿੰਦੀ ਸੀ ਖਾਣ ਨੂੰ। ਅਤੇ ਕਿਸੇ ਨੂੰ ਤਰਸ ਆ ਜਾਂਦਾ ਸੀ ਅਤੇ ਉਹਨੂੰ ਨਵਾ ਦਿੰਦੀ ਸੀ, ਚੱਲ ਵਿਚਾਰਾ ਐਵੇਂ ਰੁਲਿਆ ਤੁਰਿਆ ਫਿਰਦਾ। ਅਤੇ ਜਿੱਥੇ ਰਾਤ ਪੈ ਜਾਂਦੀ ਸੀ ਉਹ ਚੁੱਪ ਕਰਕੇ ਜਦੋਂ ਥੱਕ ਜਾਂਦਾ ਸੀ ਉੱਥੇ ਸੌਂ ਜਾਂਦਾ ਸੀ, ਪਰ ਹਰ ਵਕਤ ਭਗਤੀ ਕਰ ਕਰਦਾ ਰਹਿੰਦਾ ਸੀ। ਇੰਨਾ ਛੋਟਾ ਬੱਚਾ ਕਿਸੇ ਦਰਖਤ ਥੱਲੇ ਸੌਂ ਜਾਂਦਾ ਸੀ ਜਾਂ ਕਿਤੋਂ ਵੀ ਕੁਛ ਵੀ ਮਿਲ ਜੇ ਖਾ ਪੀ ਲੈਂਦਾ ਸੀ, ਨਾ ਮਿਲੇ ਤਾਂ ਨਹੀਂ ਸੀ। ਕੱਪੜੇ ਵੀ ਉਹਦੇ ਫਟੇ ਹੋਏ ਸੀ, ਕਦੇ ਕਦੇ ਕੋਈ ਤਰਸ ਖਾ ਕੇ ਉਸਨੂੰ ਕੱਪੜੇ ਪਵਾ ਦਿੰਦਾ ਸੀ। ਇਸ ਤਰ੍ਹਾਂ ਵੀ ਉਹ ਗਲੀਆਂ ਦੇ ਵਿੱਚ ਤੁਰਦਾ ਫਿਰਦਾ ਸੀ ਅਤੇ ਉਹਨੂੰ ਇਸ ਤਰ੍ਹਾਂ ਤੁਰੇ ਫਿਰਦੇ ਨੂੰ ਪੰਜ ਪੰਜ ਸਾਲ ਦਾ ਹੋ ਗਿਆ। ਕਿਸੇ ਨੇ ਉਸਨੂੰ ਅਡੋਪਟ ਨਾ ਕੀਤਾ, ਕਿਸੇ ਨੇ ਉਸਦੀ ਸਾਰ ਨਹੀਂ ਲਈ। ਬਸ ਸਿਰਫ ਉਹ ਭਗਤੀ ਕਰਦਾ ਰਹਿੰਦਾ ਸੀ, ਹਰ ਵਕਤ ਪਰਮਾਤਮਾ ਦਾ ਨਾਮ ਲੈਂਦਾ ਰਹਿੰਦਾ ਸੀ। ਜਿਹੜਾ ਧ੍ਰਿਸ਼ਟ ਬੁੱਧੀ ਦਾ ਬੇਟਾ ਸੀ ਮਦਨ, ਉਹ ਥੋੜ੍ਹਾ ਵੱਡਾ ਸੀ ਅਤੇ ਬੇਟੀ ਸੀ ਜਿਹੜੀ ਉਹਦੀ ਵਿਸ਼ਿਆ ਥੋੜ੍ਹੀ ਛੋਟੀ ਸੀ। ਅਤੇ ਉਹ ਬਹੁਤ ਚੰਗਾ, ਉਹਦੇ ਬੱਚੇ ਬੜੇ ਚੰਗੇ ਸੀ। ਅਤੇ ਉਹ ਜਿਹੜਾ ਮਦਨ ਸੀ ਨਾ, ਉਹ ਕਹਿੰਦਾ ਵੀ ਮੈਂ, ਮੇਰਾ ਦਿਲ ਕਰਦਾ ਮੈਂ ਵੀ ਸਾਧੂਆਂ ਦੀ ਸੇਵਾ ਕਰਾਂ ਅਤੇ ਸਾਧੂਆਂ ਨੂੰ ਬੁਲਾ ਕੇ ਵੀ ਮੈਂ ਭੋਜਨ ਕਰਾਂ, ਉਹਨਾਂ ਭੋਜਨ ਕਰਾਵਾਂ, ਆਪਣੇ ਪਿਤਾ ਨੂੰ ਕਹਿੰਦਾ। ਚਲੋ ਜਿਵੇਂ ਕਿਵੇਂ ਉਹਨੇ ਆਪਣੇ ਪਿਤਾ ਨੂੰ ਮਨਾ ਲਿਆ ਅਤੇ ਸਾਧੂਆਂ ਨੂੰ ਬੈਠ ਕੇ ਭੋਜਨ ਛਕਾਉਣ ਲੱਗਿਆ। ਉਹਨਾਂ ਸਾਧੂਆਂ ਦੇ ਵਿੱਚ ਇੱਕ ਜੋਤਸ਼ੀ ਵੀ ਸੀ ਅਤੇ ਜਦੋਂ ਉਹ ਉਹਨਾਂ ਨੂੰ ਭੋਜਨ ਛਕਾ ਰਿਹਾ ਸੀ ਲਾਈਨਾਂ ਬਣਵਾ ਕੇ, ਤਾਂ ਉਹ ਮਦਨ ਤਾਂ ਚੰਗਾ ਸੀ ਨਾ, ਉਹਨੇ ਦੇਖਿਆ ਵੀ ਵਿਚਾਰਾ ਰੁਲਦਾ ਖੁੱਲਦਾ ਇਹ ਜਿਹੜਾ ਬੱਚਾ ਸੀ, ਜਿਹੜਾ ਰਾਜਕੁਮਾਰ ਸੀ ਨਾ ਇਹ ਚੰਦਰਹੰਸ, ਇਹ ਵੀ ਉੱਥੇ ਨੇੜੇ ਤੇੜੇ ਕਿਤੇ ਫਿਰਦਾ ਸੀ ਅਤੇ ਉਹਨੇ ਉਹਨੂੰ ਵੀ ਬਿਠਾ ਲਿਆ ਅਤੇ ਉਸਨੂੰ ਵੀ ਉਹ ਪੱਤਲ ਦੇ ਉੱਤੇ ਖਾਣਾ ਪਾਤਾ, ਉਹ ਵੀ ਖਾਣਾ ਖਾਣ ਲੱਗ ਪਿਆ। ਲਿਬੜਿਆ ਤਿਬੜਿਆ ਵਿਚਾਰਾ, ਸਾਰਾ ਉਹਦੇ ਮੂੰਹ ਮੱਥਾ ਵੀ ਇਸ ਤਰ੍ਹਾਂ ਹੋਇਆ ਹੋਇਆ, ਪਰ ਸੋਹਣਾ ਬਹੁਤ ਸੀ ਕਿਉਂਕਿ ਰਾਜਕੁਮਾਰ ਸੀ ਨਾ, ਅਤੇ ਨਾਲੇ ਭਗਤੀ ਦਾ ਚਿਹਰੇ ਦੇ ਉੱਤੇ ਨੂਰ ਸੀ। ਅਤੇ ਉਹ ਜਿਹੜਾ ਜੋਤਸ਼ੀ ਸੀ ਉਹ ਨਾਲ ਦੀ ਪੰਕਤੀ ਦੇ ਵਿੱਚ ਬੈਠਾ ਖਾਣਾ ਖਾ ਰਿਹਾ ਸੀ। ਜਿਹੜਾ ਧ੍ਰਿਸ਼ਟ ਬੁੱਧੀ ਸੀ ਉਹ ਜੋਤਸ਼ੀ ਨੂੰ ਕਹਿਣ ਲੱਗਿਆ ਕਿ ਤੁਸੀਂ ਆਹ ਜਿਹੜੀ ਮੇਰੀ ਬੇਟੀ ਹੈ ਵਿਸ਼ਿਆ ਛੋਟੀ ਜਿਹੀ, ਉਹਨੂੰ ਬੜਾ ਪਿਆਰ ਕਰਦਾ ਸੀ ਧ੍ਰਿਸ਼ਟ ਬੁੱਧੀ। ਕਹਿੰਦਾ ਕਿ ਇਹਦੇ ਬਾਰੇ ਦੱਸੋ, ਇਹਦਾ ਫਿਊਚਰ ਕੀ ਹੈ ਅਤੇ ਇਹਦਾ ਵਿਆਹ ਕਿੱਥੇ ਕਿ ਕਿੱਥੇ ਹੋਊਗਾ, ਇਹਦਾ ਕਿਸ ਕਿਸ ਘਰ ਦੇ ਵਿੱਚ ਇਹਦਾ ਵਿਆਹ ਹੋਊਗਾ। ਉਹ ਜਿਹੜਾ ਜੋਤਸ਼ੀ ਸੀ ਉਹ ਉਸ ਬੱਚੇ ਦੀਆਂ ਰੇਖਾਵਾਂ ਪੜ੍ਹ ਕੇ ਕਹਿਣ ਲੱਗਿਆ, ਜਿਹੜਾ ਚੰਦਰਹਾਂਸ ਸੀ, ਅਤੇ ਉਹਨੂੰ ਦੇਖਿਆ ਜੋਤਸ਼ੀ ਨੇ ਅਤੇ ਧ੍ਰਿਸ਼ਟ ਬੁੱਧੀ ਨੂੰ ਕਹਿੰਦਾ ਕਿ ਤੇਰੀ ਬੇਟੀ ਦਾ ਵਿਆਹ ਇਹਦੇ ਨਾਲ ਹੋਣਾ ਹੈ। ਅਤੇ ਧ੍ਰਿਸ਼ਟ ਬੁੱਧੀ ਤਾਂ ਬਹੁਤ ਹੈਰਾਨ ਹੋਇਆ, ਉਹ ਜੋਤਸ਼ੀ ਨੂੰ ਉਠਾ ਤਾ ਉਹਨੇ ਗਾਲਾਂ ਗੂਲਾਂ ਕੱਢ ਕੇ ਕਹਿੰਦਾ ਕਿ ਤੈਨੂੰ ਅਕਲ ਨਹੀਂ ਹੈ ਬਿਲਕੁਲ, ਇਹ ਇੱਕ ਮੰਗਤਾ ਸਾਰਾ ਦਿਨ ਗਲੀਆਂ 'ਚ ਤੁਰਿਆ ਫਿਰਦਾ, ਇਹਦੇ ਨਾਲ ਮੇਰੀ ਕੁੜੀ ਦਾ ਵਿਆਹ ਕਿਸ ਤਰ੍ਹਾਂ ਹੋ ਜਾਊਗਾ, ਮੈਂ ਐਡਾ ਵੱਡਾ ਮੰਤਰੀ, ਰਾਜੇ ਦਾ ਵਜ਼ੀਰ ਹਾਂ। ਅਤੇ ਜੋਤਸ਼ੀ ਕਹਿੰਦਾ ਵੀ ਤੂੰ ਚਾਹੇ ਮੈਨੂੰ ਕੱਢ ਜਾਂ ਕੋਈ ਨਾ ਕੱਢ, ਜੋ ਜੋ ਅੱਗੇ ਜਿਹੜੀ ਜੋਤਿਸ਼ ਵਿੱਦਿਆ ਸੀ ਨਾ ਸੱਚੀ ਹੁੰਦੀ ਸੀ, ਕਿਉਂਕਿ ਇੱਕ ਸਾਇੰਸ ਹੀ ਹੈ ਨਾ ਇਹ ਵੀ, ਅਤੇ ਉਹ ਠੀਕ ਦੱਸਦੇ ਹੁੰਦੇ ਸੀ ਕੈਲਕੂਲੇਟ ਕਰਕੇ। ਉਹ ਕਹਿੰਦਾ ਵੀ ਜੋ ਪਰਮਾਤਮਾ ਨੇ ਲਿਖਤਾ ਇਹਦੇ ਮੱਥੇ ਦੇ ਵਿੱਚ, ਮੈਂ ਤਾਂ ਤੈਨੂੰ ਪੜ੍ਹ ਕੇ ਦੱਸਿਆ ਵੀ ਇਹਦਾ ਸੰਜੋਗ ਤੇਰੀ ਕੁੜੀ ਦਾ ਇਹਦੇ ਨਾਲ ਸੰਜੋਗ ਹੈ।
ਧ੍ਰਿਸ਼ਟ ਬੁੱਧੀ ਬਹੁਤ ਹੀ ਮਕਾਰ ਬੰਦਾ ਸੀ, ਉਸਨੂੰ ਤਰਸ ਹੀ ਨਹੀਂ ਆਇਆ ਛੋਟੇ ਜਿਹੇ ਬੱਚੇ 'ਤੇ। ਅਤੇ ਉਹ ਕਹਿੰਦਾ ਕਿ ਇਹਦੇ ਨਾਲੋਂ ਚੰਗਾ ਮੈਂ ਇਹਨੂੰ ਮਰਵਾ ਹੀ ਦੇਵਾਂ ਕਿ ਕੱਲ੍ਹ ਨੂੰ ਇਹ ਕਿੰਨੀ ਮੇਰੇ ਲਈ ਪਰੇਸ਼ਾਨੀ ਦੀ ਗੱਲ ਹੋਊ ਵੀ ਇੱਕ ਦਾਸੀ ਦਾ ਬੇਟਾ, ਉਹ ਵੀ ਇੰਨਾ ਰੁਲਿਆ ਖੁਲਿਆ, ਅਤੇ ਮੇਰੇ ਮੇਰੀ ਬੇਟੀ ਨਾਲ ਇਹਦਾ ਵਿਆਹ ਹੋ ਜਾਵੇ, ਮੈਂ ਇਹਨੂੰ ਹੁਣੇ ਕਿਉਂ ਨਾ ਮਰਵਾ ਦੇਵਾਂ। ਉਸਨੇ ਆਪਣੇ ਦੋ ਜਲਾਦਾਂ ਨੂੰ ਬੁਲਾਇਆ ਅਤੇ ਕਿਹਾ ਕਿ ਇਸ ਬੱਚੇ ਨੂੰ ਲੈ ਜਾਓ ਪਰਾਂ ਜੰਗਲ 'ਚ ਲਿਜਾ ਕੇ ਇਸ ਨੂੰ ਮਾਰ ਦਿਓ, ਇਸ ਨੂੰ ਕਤਲ ਕਰ ਦਿਓ। ਅਤੇ ਕਿਉਂਕਿ ਉਹਦਾ ਇੰਨਾ ਪਿਆਰਾ ਰੂਪ ਸੀ ਨਾ, ਚੰਦਰਹਾਸ ਵੱਲ ਜਿਹੜਾ ਵੀ ਦੇਖਦਾ ਸੀ ਦੇਖਦਾ ਹੀ ਰਹਿ ਜਾਂਦਾ ਸੀ। ਇੰਨੀ ਇਨੋਸੈਂਸ ਉਹਦੇ ਚਿਹਰੇ 'ਤੇ, ਇੰਨਾ ਨੂਰ ਨਾਮ ਜਪਣ ਕਰਕੇ, ਅਤੇ ਕੋਈ ਵੀ ਉਸਨੂੰ ਹਾਰਮ ਨਹੀਂ ਕਰ ਸਕਦਾ ਸੀ, ਹਰ ਇੱਕ ਦਾ ਦਿਲ ਪਿਘਲ ਜਾਂਦਾ ਸੀ। ਤਾਂ ਧ੍ਰਿਸ਼ਟ ਬੁੱਧੀ ਨੂੰ ਲੱਗਿਆ ਵੀ ਹੋ ਸਕਦਾ ਇਹਨੂੰ ਨਾ ਮਾਰਨ, ਅਤੇ ਕਹਿੰਦਾ ਵੀ ਮੈਨੂੰ ਨਾ ਇਹਦਾ ਕੋਈ ਔਰਗਨ ਕੱਟ ਕੇ ਲਿਆ ਕੇ ਦਿਖਾਇਓ ਪ੍ਰੂਫ ਦੇ ਤੌਰ 'ਤੇ ਕਿ ਤੁਸੀਂ ਇਹਨੂੰ ਸੱਚਮੁੱਚ ਮਾਰਤਾ, ਅਤੇ ਜਾਓ ਤੁਸੀਂ ਇੱਥੋਂ ਹੁਣ। ਉਹ ਜੱਲਾਦ ਹਾਲਾਂਕਿ ਕਿੰਨੇ ਸਖਤ ਦਿਲ ਹੁੰਦੇ ਨੇ, ਉਹਨਾਂ ਨੇ ਕਿੰਨੇ ਹੀ ਕਤਲ ਕੀਤੇ ਸੀ, ਪਰ ਉਹ ਉਸ ਬੱਚੇ ਨੂੰ ਜਦੋਂ ਲਿਜਾ ਰਹੇ ਸੀ ਜੰਗਲ ਵੱਲ ਨਾ, ਤਾਂ ਉਹ ਬੱਚਾ ਉਦੋਂ ਵੀ ਕ੍ਰਿਸ਼ਨ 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 ਕਰਦਾ ਜਾ ਰਿਹਾ ਸੀ। ਅਤੇ ਉਹ ਕਹਿੰਦੇ ਦੇਖੋ ਵਿਚਾਰੇ ਛੋਟੇ ਜਿਹੇ ਬੱਚੇ ਨੂੰ ਪਤਾ ਨਹੀਂ ਕਿ ਇਹਨੂੰ ਅਸੀਂ ਮਾਰਨ ਲਈ ਲੈ ਕੇ ਜਾ ਰਹੇ ਹਾਂ, ਅਤੇ ਕਿੰਨਾ ਪਿਆਰਾ ਬੱਚਾ, ਇਹਨੇ ਕੀ ਵਿਗਾੜਿਆ ਧ੍ਰਿਸ਼ਟ ਬੁੱਧੀ ਦਾ, ਇਹਨੂੰ ਕਿਉਂ ਮਰਵਾ ਰਿਹਾ। ਕਹਿੰਦੇ ਅਸੀਂ ਇੰਨੇ ਇੰਨੇ ਕਤਲ ਕੀਤੇ ਨੇ, ਸਾਡਾ ਦਿਲ ਕਦੇ ਕੰਬਿਆ ਨਹੀਂ, ਪਰ ਇਸ ਨੂੰ ਮਾਰਨ ਨੂੰ ਸਾਡਾ ਦਿਲ ਨਹੀਂ ਕਰ ਰਿਹਾ, ਅਸੀਂ ਕੰਬ ਰਹੇ ਹਾਂ ਬਹੁਤ। ਫਿਰ ਉਹਨੇ ਆਪਸ 'ਚ ਸਲਾਹ ਕੀਤੀ ਕਿ ਜੇ ਆਪਾਂ ਇਸ ਨੂੰ ਮਾਰਦੇ ਹਾਂ ਤਾਂ ਸਾਡਾ ਅੰਦਰ ਬੜਾ ਕੁਰਲਾ ਰਿਹਾ, ਸਾਡੀ ਆਤਮਾ ਕਿਉਂ ਇਸ ਤਰ੍ਹਾਂ ਕੰਬ ਰਹੀ ਹੈ ਵੀ ਅਸੀਂ ਇੰਨਾ ਮਾੜਾ ਪਾਪ ਨਾ ਕਰੀਏ। ਪਹਿਲਾਂ ਹੀ ਅਸੀਂ ਪਤਾ ਨਹੀਂ ਕੀ ਪਾਪ ਕੀਤੇ ਜਿਹੜੇ ਜਲਾਦਾਂ ਦੇ ਘਰ ਦੇ ਵਿੱਚ ਜਨਮ ਲਿਆ, ਅਤੇ ਹੁਣ ਫੇਰ ਅਸੀਂ ਐਡਾ ਵੱਡਾ ਪਾਪ ਕਰਨ ਜਾ ਰਹੇ ਹਾਂ। ਛੋਟਾ ਜਿਹਾ ਮਾਸੂਮ ਬੱਚਾ, ਇਹਨੇ ਕਿਸੇ ਦਾ ਕੀ ਵਿਗਾੜਿਆ। ਅਤੇ ਪਰ ਉਹ ਕਹਿੰਦੇ ਜੇ ਅਸੀਂ ਇਸ ਨੂੰ ਨਾ ਮਾਰਿਆ ਤਾਂ ਫਿਰ ਸਾਨੂੰ ਧ੍ਰਿਸ਼ਟ ਬੁੱਧੀ ਮਰਵਾ ਦੂਗਾ, ਅਤੇ ਇਸ ਕਰਕੇ ਮਾਰਨਾ ਤਾਂ ਪੈਣਾ। ਫਿਰ ਉਸ ਬੱਚੇ ਨੂੰ ਕਹਿੰਦੇ ਕਿ ਬੇਟਾ ਦੇਖ, ਅਸੀਂ ਨਾ ਤੈਨੂੰ ਕਤਲ ਕਰ ਦੇਣਾ ਹੁਣ, ਅਤੇ ਜੇ ਤੇਰੀ ਕੋਈ ਲਾਸਟ ਵਿਸ਼ ਹੈ ਤਾਂ ਤੂੰ ਦੱਸ ਦੇ, ਤੈਨੂੰ ਮਾਰਨਾ ਪੈਣਾ ਕਿਉਂਕਿ ਨਹੀਂ ਤਾਂ ਫਿਰ ਸਾਨੂੰ ਉਹ ਵਜ਼ੀਰ ਮਰਵਾ ਦੂਗਾ। ਅਤੇ ਉਹ ਕਹਿੰਦਾ ਕਿ ਛੋਟਾ ਜਿਹਾ ਬੱਚਾ ਕਹਿੰਦਾ ਕਿ ਠੀਕ ਹੈ ਜੀ, ਤੁਸੀਂ ਮੈਨੂੰ ਮਾਰ ਦਿਓ ਜੇ ਮਾਰਨਾ ਤਾਂ, ਬਸ ਮੈਨੂੰ ਥੋੜ੍ਹਾ ਟਾਈਮ ਦੇ ਦਿਓ ਕਿ ਮੈਂ ਆਪਣੇ ਪਰਮਾਤਮਾ ਨੂੰ ਯਾਦ ਕਰ ਲਵਾਂ। ਅਤੇ ਉਹ ਅੱਖਾਂ ਬੰਦ ਕਰਕੇ ਬੈਠ ਕੇ ਕ੍ਰਿਸ਼ਨ ਕ੍ਰਿਸ਼ਨ ਕਰਦਾ ਰਿਹਾ, ਉਹਦੀਆਂ ਅੱਖਾਂ 'ਚੋਂ ਅੱਥਰੂ ਵੀ ਵਗਦੇ ਰਹੇ। ਅਤੇ ਉਹਨਾਂ ਦੇਖ ਕੇ ਜਲਾਦਾਂ ਦਾ ਦਿਲ ਬਹੁਤ ਹੀ ਪਸੀਜ ਗਿਆ। ਉਹ ਕਹਿੰਦੇ ਜੋ ਮਰਜ਼ੀ ਹੋਵੇ ਨਾ, ਅਸੀਂ ਇਸ ਬੱਚੇ ਨੂੰ ਨਹੀਂ ਮਾਰਨਾ। ਕਹਿੰਦੇ ਫਿਰ ਕੀ ਕੀਤਾ ਜਾਵੇ? ਤਾਂ ਉਹਨਾਂ ਨੇ ਦੇਖਿਆ ਕਿ ਬੱਚੇ ਦੇ ਪੈਰ ਦੀਆਂ, ਇੱਕ ਪੈਰ ਦੀਆਂ ਨਾ ਛੇ ਉਂਗਲਾਂ ਸੀ, ਕਈਆਂ ਦੇ ਹੁੰਦੀਆਂ ਨੇ ਇੱਕ ਐਕਸਟਰਾ ਫਿੰਗਰ ਲੱਗੀ ਹੁੰਦੀ ਹੁੰਦੀ ਹੈ, ਅਤੇ ਇੱਕ ਪੈਰ ਦੀਆਂ ਛੇ ਉਂਗਲਾਂ ਸੀ। ਉਹ ਕਹਿੰਦੇ ਆਪਾਂ ਇਸ ਤਰ੍ਹਾਂ ਕਰਦੇ, ਜਿਹੜੀ ਇਹਦੀ ਐਕਸਟਰਾ ਇੱਕ ਫਿੰਗਰ ਲੱਗੀ ਹੋਈ ਹੈ ਨਾ, ਇਹਨੂੰ ਕੱਟ ਕੇ ਆਪਾਂ ਧ੍ਰਿਸ਼ਟ ਬੁੱਧੀ ਕੋਲ ਲੈ ਜਾਂਦੇ ਹਾਂ ਅਤੇ ਵੀ ਆਹ ਦੇਖੋ ਅਸੀਂ ਤਾਂ ਮਾਰਿਆ ਏ, ਬਾਕੀ ਹੁਣ ਇੰਨਾ ਭਿਆਨਕ ਜੰਗਲ ਹੈ, ਇਹ ਛੋਟਾ ਜਿਹਾ ਬੱਚਾ ਜ਼ਖਮੀ ਹੋਇਆ ਹੋਇਆ, ਇਹਦੇ ਕੋਲੋਂ ਕਿਹੜਾ ਕੁਛ ਹੋਣਾ, ਅਤੇ ਇਹਨੂੰ ਆਪੇ ਸ਼ੇਰ ਚੀਤੇ ਖਾ ਜਾਣਗੇ ਜਾਂ ਜੋ ਵੀ ਇਹਦਾ ਹੋਊਗਾ, ਵੀ ਇਹ ਮੁੜ ਕੇ ਬਾਹਰ ਤਾਂ ਨਹੀਂ ਨਾ ਨਿਕਲ ਸਕਦਾ ਜੰਗਲ 'ਚੋਂ, ਅਤੇ ਧ੍ਰਿਸ਼ਟ ਬੁੱਧੀ ਨੂੰ ਕੀ ਪਤਾ ਲੱਗਣਾ ਵੀ ਉਹਨੂੰ ਮਾਰਿਆ ਜਾਂ ਨਹੀਂ ਮਾਰਿਆ। ਸੋ ਅਸੀਂ ਤਾਂ ਨਾ ਇਸ ਨੂੰ ਕਤਲ ਨਹੀਂ ਕਰਦੇ, ਪਰ ਇਸਦੀ ਉਂਗਲੀ ਕੱਟ ਕੇ ਲੈ ਜਾਂਦੇ ਹਾਂ।
ਤਾਂ ਉਹਨਾਂ ਨੇ ਉਸ ਦੀ ਛੋਟੇ ਜਿਹੇ ਬੱਚੇ ਦੀ ਉਂਗਲੀ ਕੱਟ ਦਿੱਤੀ ਅਤੇ ਬਹੁਤ ਬਲੀਡਿੰਗ ਹੋਣ ਲੱਗੀ ਅਤੇ ਉਹ ਇੰਨਾ ਖੂਨ ਵਗ ਗਿਆ ਕਿ ਉਹ ਵੈਸੇ ਵਿਚਾਰਾ ਬਹੁਤ ਦੇਰ ਤੋਂ ਉਹਨੂੰ ਚਲਾਈ ਆ ਰਹੇ ਸੀ, ਭੁੱਖਾ ਪਿਆਸਾ, ਅਤੇ ਉਹ ਬੱਚਾ ਸੀ ਛੋਟਾ, ਕਿੰਨੀ ਕੁ ਐਨਰਜੀ ਹੁੰਦੀ ਹੈ, ਤਾਂ ਉਹ ਫਿਰ ਬੇਹੋਸ਼ ਹੋ ਗਿਆ। ਉਹਦੇ ਖੂਨ ਵਗਦਾ ਸੀ ਬਹੁਤ, ਉੱਥੇ ਬੇਹੋਸ਼ ਹੋ ਕੇ ਗਿਰ ਗਿਆ ਜੰਗਲ 'ਚ। ਅਤੇ ਜਿਹੜੇ ਜੱਲਾਦ ਸੀ ਉਸਦੀ ਉਂਗਲੀ ਕੱਟ ਕੇ ਲਿਆਏ ਅਤੇ ਉਹਨਾਂ ਨੇ ਲਿਆ ਕੇ ਉਹ ਵਜ਼ੀਰ ਨੂੰ ਦਿੱਤੀ, ਕਹਿੰਦੇ ਆਹ ਦੇਖੋ ਜੀ ਅਸੀਂ ਮਾਰਿਆ, ਆਹ ਦੇਖੋ ਉਹਦੀ ਪ੍ਰੂਫ ਦੇ ਤੌਰ 'ਤੇ ਉਹਦੀ ਉਂਗਲ ਅਸੀਂ ਕੱਟ ਲਏ। ਤਾਂ ਧ੍ਰਿਸ਼ਟ ਬੁੱਧੀ ਤਾਂ ਖੁਸ਼ ਹੋ ਗਿਆ, ਕਹਿੰਦਾ ਚਲੋ ਵਧੀਆ ਹੋ ਗਿਆ, ਉਹ ਤਾਂ ਉਹ ਤੋਂ ਖਹਿੜਾ ਛੁੱਟਿਆ। ਜਿਹੜਾ ਚੰਦਰਹਾਂਸ ਸੀ ਉਹ ਬੇਹੋਸ਼ ਹੋਇਆ ਪਿਆ ਸੀ ਜੰਗਲ 'ਚ। ਹੁਣ ਦੇਖੋ ਪਰਮਾਤਮਾ ਆਪਣੇ ਭਗਤਾਂ ਦੀ ਕਿਸ ਤਰ੍ਹਾਂ ਰੱਖਿਆ ਕਰਦੇ ਨੇ। ਭਾਵੇਂ ਆਲੇ ਦੁਆਲੇ ਕਿੰਨੇ ਹੀ ਜਾਨਵਰ ਤੁਰੇ ਫਿਰਦੇ ਸੀ, ਪਰ ਪਰਮਾਤਮਾ ਸਾਰਿਆਂ ਦੇ ਅੰਦਰ ਹੀ ਵੱਸਦੇ ਨੇ। ਉਹਨਾਂ ਨੂੰ ਸੀ ਕਿ ਮੇਰੇ ਬੱਚੇ ਨੂੰ ਕੋਈ ਹਾਰਮ ਨਾ ਹੋ ਜਾਵੇ, ਇਹਦੀ ਰੱਖਿਆ ਹੋਵੇ। ਤਾਂ ਸਾਰੇ ਜਾਨਵਰਾਂ ਦਾ ਮਨ ਇਸ ਤਰ੍ਹਾਂ ਪ੍ਰੇਰਿਆ ਗਿਆ ਪਰਮਾਤਮਾ ਵੱਲੋਂ ਕਿ ਬਹੁਤ ਸਾਰੇ ਜਾਨਵਰ ਉਹਨੂੰ ਘੇਰਾ ਪਾ ਕੇ ਖੜ੍ਹੇ ਹੋ ਗਏ ਬੱਚੇ ਨੂੰ, ਬਹੁਤ ਸਾਰੇ ਹਿਰਨ ਉਹਦੇ ਆਲੇ ਦੁਆਲੇ ਖੜ੍ਹੇ ਹੋ ਗਏ ਤਾਂ ਕਿ ਇਸ ਨੂੰ ਕੋਈ ਹਾਰਮ ਨਾ ਕਰੇ। ਅਤੇ ਉਹਦੇ ਸਿਰ ਦੇ ਉੱਤੇ ਨਾ ਇੱਕ ਪੰਛੀ ਹੁੰਦਾ ਜਿਹੜਾ ਅਸਮਾਨਾਂ ਵਿੱਚ ਹੀ ਰਹਿੰਦਾ, ਉਹਦਾ ਨਾਮ ਹੈ ਹੁਮਾ ਪੰਛੀ। ਜਿਹੜਾ ਹੁਮਾ ਪੰਛੀ ਹੈ ਨਾ, ਤਾਂ ਉਹ ਬਰਡ ਆਫ ਪੈਰਾਡਾਈਜ਼ ਵੀ ਕਿਹਾ ਜਾਂਦਾ, ਉਹ ਅਸਮਾਨ 'ਚ ਹੀ ਰਹਿੰਦਾ, ਉੱਥੇ ਹੀ ਅੰਡੇ ਦੇ ਦਿੰਦਾ ਆਪਣੇ, ਉੱਥੇ ਹੀ ਬੱਚੇ ਨਿਕਲੇ ਆਉਂਦੇ, ਧਰਤੀ 'ਤੇ ਨਹੀਂ ਆਉਂਦਾ। ਪਰ ਜੇ ਕਦੇ ਕਿਸੇ 'ਤੇ ਉਸਦਾ ਪਰਛਾਵਾਂ ਪੈ ਜੇ, ਉੱਡਦਾ ਹੋਵੇ ਅਤੇ ਉਸਦੇ ਉਸਦਾ ਰਿਫਲੈਕਸ਼ਨ ਕਿਸੇ ਬੰਦੇ 'ਤੇ ਪੈ ਜੇ, ਤਾਂ ਇਹ ਮੰਨਿਆ ਜਾਂਦਾ ਕਿ ਉਹ ਬੰਦਾ ਬਹੁਤ ਵੱਡਾ ਬਾਦਸ਼ਾਹ ਬਣੂਗਾ। ਉਹ ਇੰਨਾ ਲੱਕੀ ਹੁੰਦਾ ਜਿਹਦੇ ਸਿਰ 'ਤੇ ਉਹਦਾ ਪਰਛਾਵਾਂ ਪੈ ਜਾਵੇ। ਤਾਂ ਉਹਦੇ ਉੱਤੇ ਉਹ ਹੁਮਾ ਬਰਡ ਨਾ ਉਹ ਉਹਦੇ ਉੱਤੇ ਮੰਡਰਾਉਣ ਲੱਗ ਪਿਆ ਬਈ ਉਹ ਚੰਦਰਹਾਂਸ ਬੇਹੋਸ਼ ਹੋਇਆ ਪਿਆ ਜੰਗਲ ਦੇ ਵਿੱਚ, ਉਹਦੇ ਆਲੇ ਦੁਆਲੇ ਬਹੁਤ ਸਾਰੇ ਹਿਰਨ ਖੜ੍ਹੇ ਨੇ ਗੋਲ ਸਰਕਲ ਬਣਾਈ, ਅਤੇ ਉਹ ਉਹਦੇ ਉਹਦੇ ਉੱਪਰ ਹੁਮਾ ਪੰਛੀ ਉੱਡ ਰਿਹਾ। ਅਤੇ ਇਸ ਤਰ੍ਹਾਂ ਜਦੋਂ ਇਹ ਸੀਨ ਸੀ ਤਾਂ ਇੱਕ ਹੋਰ ਕਿਸੇ ਸਟੇਟ ਦਾ ਰਾਜਾ, ਉਦੋਂ ਇੰਡੀਆ 'ਚ ਛੋਟੇ ਛੋਟੇ ਰਾਜੇ ਰਾਜ ਕਰਦੇ ਹੁੰਦੇ ਸੀ, ਤਾਂ ਇੱਕ ਹੋਰ ਸਟੇਟ ਦਾ ਰਾਜਾ ਸੀ, ਉਹਦੇ ਕੋਈ ਬੱਚਾ ਨਹੀਂ ਸੀ। ਉਹ ਜੰਗਲ ਦੇ ਵਿੱਚੋਂ ਲੰਘ ਰਿਹਾ ਸੀ। ਉਹ ਦੇਖ ਕੇ ਬੜਾ ਹੈਰਾਨ ਹੋਇਆ ਕਿ ਜੰਗਲ 'ਚ ਕਦੇ ਇਹੋ ਜਿਹਾ ਸੀਨ ਦੇਖਿਆ ਨਹੀਂ ਸੀ ਕਿ ਇੰਨਾ ਇਕੱਠ ਹੋਇਆ ਹੋਇਆ, ਇੰਨੇ ਸਾਰੇ ਜਾਨਵਰ ਇਕੱਠੇ ਹੋਏ ਨੇ, ਉੱਪਰ ਹੁਮਾ ਪੰਛੀ ਮੰਡਰਾ ਰਿਹਾ, ਵੀ ਦੇਖਾਂ ਮੈਂ ਇੱਥੇ ਕੀ ਹੈ। ਅੱਗੇ ਹੋ ਕੇ ਉਸਨੇ ਦੇਖਿਆ ਤਾਂ ਇੱਕ ਬੱਚਾ ਛੋਟਾ ਜਿਹਾ ਬੇਹੋਸ਼ ਪਿਆ ਸੀ, ਉਹਦੇ ਖੂਨ ਵਗ ਰਿਹਾ ਸੀ ਪੈਰ 'ਚੋਂ, ਅਤੇ ਉਹਨੂੰ ਬੜਾ ਤਰਸ ਆਇਆ ਅਤੇ ਜਾਨਵਰ ਤਾਂ ਸਾਰੇ ਹਟ ਗਏ। ਤਾਂ ਉਸਨੇ ਉਸ ਬੱਚੇ ਨੂੰ ਦੇਖਿਆ, ਕਿੰਨਾ ਪਿਆਰਾ, ਕਿੰਨਾ ਸੋਹਣਾ ਬੱਚਾ ਹੈ, ਅਤੇ ਉਹਨੇ ਬੱਚੇ ਨੂੰ ਚੁੱਕਿਆ ਅਤੇ ਉਸਨੂੰ ਜੋ ਵੀ ਪੱਟੀ ਵਗੈਰਾ ਕੀਤੀ ਉਹਦੇ ਜਲਦੀ ਨਾਲ, ਅਤੇ ਉਹ ਕਹਿੰਦਾ ਵੀ ਇਹ ਤਾਂ ਮੈਨੂੰ ਪਰਮਾਤਮਾ ਨੇ ਬਖਸ਼ਿਆ ਵੀ ਮੇਰੇ ਘਰ ਤਾਂ ਕੋਈ ਬੱਚਾ ਨਹੀਂ ਸੀ, ਕਿੰਨਾ ਪਿਆਰਾ ਹੈ, ਮੈਂ ਇਸ ਬੱਚੇ ਨੂੰ ਅਡੋਪਟ ਕਰ ਲੈਂਦਾ, ਇਹ ਹੁਣ ਮੇਰਾ ਰਾਜਕੁਮਾਰ ਬਣੂਗਾ ਅਤੇ ਇਸ ਨੂੰ ਮੈਂ ਆਪਣੀ ਰਾਜਗੱਦੀ ਦਊਂਗਾ। ਅਤੇ ਬੜਾ ਖੁਸ਼ ਹੋ ਕੇ ਉਸ ਬੱਚੇ ਨੂੰ ਆਪਣੇ ਪੈਲੇਸ ਦੇ ਵਿੱਚ ਲੈ ਗਿਆ, ਆਪਣੇ ਆਪਣੀ ਸਟੇਟ ਦੇ ਵਿੱਚ ਲੈ ਗਿਆ।
ਉੱਥੇ ਜਾ ਕੇ ਉਸਨੇ ਬੱਚੇ ਦੀ ਪਾਲਣਾ ਸ਼ੁਰੂ ਕੀਤੀ। ਉਹ ਬੱਚਾ ਵੀ ਕਿਉਂਕਿ ਹਰ ਵੇਲੇ ਭਗਤੀ ਕਰਦਾ ਰਹਿੰਦਾ ਸੀ ਰਾਜਾ, ਤੇ ਰਾਣੀ ਬਹੁਤ ਖੁਸ਼ ਸੀ, ਸਾਰੀ ਪਰਜਾ ਬੜੀ ਖੁਸ਼ ਹੋ ਗਈ ਵੀ ਕਿੰਨਾ ਧਰਮਾਤਮਾ ਬੇਟਾ ਰੱਬ ਨੇ ਬਖਸ਼ਿਆ ਇਸ ਨੂੰ, ਰਾਜੇ ਨੂੰ, ਬਹੁਤ ਚੰਗੀ ਗੱਲ ਹੈ। ਤਾਂ ਉਹ ਫਿਰ ਜਦੋਂ ਰਾਜਾ ਪਹਿਲਾਂ ਹੀ ਓਲਡ ਜਿਹਾ ਹੋਇਆ ਹੋਇਆ ਸੀ, ਉਸਨੇ ਕਿਹਾ ਵੀ ਹੁਣ ਪਤਾ ਨਹੀਂ ਮੈਂ ਕਿੰਨਾ ਚਿਰ ਹੈ ਕਿੰਨਾ ਚਿਰ ਨਹੀਂ, ਮੈਂ ਇਸ ਬੱਚੇ ਨੂੰ ਜਿਹੜਾ ਕਿ ਹਰ ਤਰੀਕੇ ਨਾਲ ਕਾਬਲ ਹੈ, ਜਿਹੜਾ ਇੰਨਾ ਪਿਆਰਾ ਹੈ, ਮੈਂ ਨਾ ਇਸ ਨੂੰ ਆਪਣਾ ਰਾਜ ਦੇ ਦਿਆਂ। ਤੇ ਉਸਨੇ ਉਹ ਫੰਕਸ਼ਨ ਰੱਖਿਆ ਉਸਦੇ ਉਹਨੂੰ ਰਾਜ ਤਿਲਕ ਦੇਣ ਵਾਸਤੇ, ਤੇ ਫਿਰ ਜਿਹੜੇ ਬਾਕੀ ਸਟੇਟਸ ਦੇ ਰਾਜਿਆਂ ਨੂੰ ਵੀ ਇਨਵੀਟੇਸ਼ਨ ਭੇਜਿਆ। ਤਾਂ ਜਿਹੜਾ ਇਹ ਵਜ਼ੀਰ ਸੀ ਧ੍ਰਿਸ਼ਟ ਬੁੱਧੀ, ਉਸ ਨੂੰ ਉੱਥੋਂ ਦੇ ਰਾਜੇ ਨੇ ਭੇਜਤਾ ਕਿ ਜਾ ਤੂੰ ਉਹਨਾਂ ਫੰਕਸ਼ਨਸ ਦੇ ਵਿੱਚ ਪਾਰਟੀਸਪੇਟ ਕਰ। ਤੇ ਉਹ ਧ੍ਰਿਸ਼ਟ ਬੁੱਧੀ ਉੱਥੇ ਆਇਆ ਤੇ ਉਹਨੇ ਉਹ ਹੈਰਾਨ ਹੋ ਗਿਆ ਜਦੋਂ ਉਹਨੇ ਦੇਖਿਆ ਰਾਜ ਤਿਲਕ ਕਿਸ ਤੇ ਲੱਗਿਆ ਹੋਇਆ, ਪਛਾਣ ਗਿਆ ਕਿ ਇਹ ਤਾਂ ਉਹ ਹੀ ਹੈ ਚੰਦਰਹਾਸ ਜਿਹਨੂੰ ਮੈਂ ਮਰਵਾਉਣਾ ਚਾਹਿਆ ਸੀ। ਤੇ ਉਹ ਉਹਨੂੰ ਬਹੁਤ ਅਜੀਬ ਲੱਗਿਆ ਤੇ ਬੜਾ ਸ਼ੌਕ ਸ਼ੌਕ ਲੱਗਿਆ ਕਿ ਇਹ ਤਾਂ ਹਾਲੇ ਜਿਉਂਦਾ। ਤੇ ਉਹਨੂੰ ਫਿਰ ਵੀ ਨਹੀਂ ਉਹਨੂੰ ਅਕਲ ਆਈ ਕਿ ਇਹ ਚਲੋ ਇਹ ਹੁਣ ਰਾਜਕੁਮਾਰ ਬਣ ਗਿਆ ਤੇ ਇੰਨਾ ਸੋਹਣਾ ਸੁਨੱਖਾ, ਇੰਨਾ ਬਹਾਦਰ ਨੌਜਵਾਨ ਹੈ, ਫਿਰ ਕੀ ਹੈ ਜੇ ਮੇਰੀ ਕੁੜੀ ਦਾ ਇਹਦੇ ਨਾਲ ਵਿਆਹ ਹੋ ਜਾਊਗਾ। ਤਾਂ ਉਹ ਕਹਿੰਦਾ ਨਹੀਂ, ਮੈਂ ਇਹਨੂੰ ਹਰ ਹਾਲਤ ਦੇ ਵਿੱਚ ਮਰਵਾਉਣਾ ਹੈ। ਤੇ ਫਿਰ ਉਸਨੇ ਇੱਕ ਸਕੀਮ ਬਣਾਈ ਤੇ ਉਹ ਕਹਿੰਦਾ ਕਿ ਦੇਖੋ ਜੀ, ਜਿਹੜਾ ਉਹ ਸਾਡੀ ਸਟੇਟ ਦਾ ਰਾਜਾ ਹੈ ਨਾ, ਉਹ ਬੜਾ ਖੁਸ਼ ਹੋਊਗਾ ਜੇ ਤੁਸੀਂ ਆਪਣੇ ਪ੍ਰਿੰਸ ਜਿਹੜਾ ਚੰਦਰਹਾਂਸ ਹੈ, ਨਵਾਂ ਰਾਜਾ ਹੁਣ ਬਣਿਆ, ਇਹ ਜਾ ਕੇ ਉਸਨੂੰ ਮਿਲੂਗਾ, ਫਿਰ ਰਿਲੇਸ਼ਨਸ ਚੰਗੇ ਹੋ ਜਾਣਗੇ ਆਪਸ ਦੇ ਵਿੱਚ। ਤੇ ਇਹ ਇਹ ਰਾਜਾ ਵੀ ਬੜਾ ਇਨੋਸੈਂਟ ਸੀ, ਇਹ ਵੀ ਮੰਨ ਗਿਆ, ਕਹਿੰਦਾ ਹਾਂਜੀ ਵੀ ਠੀਕ ਹੈ। ਤੇ ਕਹਿੰਦਾ ਤੂੰ ਆਪਣੇ ਪ੍ਰਿੰਸ ਨੂੰ ਇੱਕ ਵਾਰੀ ਉੱਥੇ ਭੇਜ, ਉਹ ਰਾਜੇ ਨੂੰ ਮਿਲ ਕੇ ਆਵੇ। ਨਹੀਂ ਰਾਜਾ ਆਪ ਨਹੀਂ ਨਾ ਆ ਸਕਿਆ ਤੇ ਉਹਨੂੰ ਜਾ ਕੇ ਮਿਲ ਲੂਗਾ ਤੇ ਫਿਰ ਬਹੁਤ ਚੰਗਾ ਚੰਗਾ ਦੋਨਾਂ ਦੇ ਆਪਣੇ ਸੰਬੰਧ ਬੜੇ ਚੰਗੇ ਹੋ ਜਾਣਗੇ। ਤੇ ਉਹ ਚੰਦਰਹਾਂਸ ਤਾਂ ਵੈਸੇ ਹੀ ਬਹੁਤ ਇਨੋਸੈਂਟ ਸੀ, ਤਾਂ ਉਸਨੂੰ ਬੁਲਾ ਕੇ ਉਹ ਧ੍ਰਿਸ਼ਟ ਬੁੱਧੀ ਕਹਿੰਦਾ ਕਿ ਲੈ ਬੇਟੇ ਤੂੰ ਉਹ ਜਾਈਂ ਜਿਹੜਾ ਉਸ ਰਾਜ ਦੇ ਵਿੱਚ, ਤੇ ਜਾਂਦਾ ਜਾਂਦਾ ਨਾ ਮੇਰੇ ਘਰ ਇੱਕ ਲੈਟਰ ਦੇ ਜੀਂ, ਮੈਂ ਉੱਥੋਂ ਦਾ ਵਜ਼ੀਰ ਹੈ, ਤੇ ਪਰ ਇਸ ਇਸ ਲੈਟਰ ਨੂੰ ਦੇਖੀ ਰਸਤੇ 'ਚ ਕਿਤੇ ਖੋਲ੍ਹ ਕੇ ਪੜ੍ਹੀ ਨਾ। ਤੇ ਉਹ ਕਹਿੰਦਾ ਕਿ ਨਹੀਂ ਜੀ, ਮੈਂ ਕਿਸੇ ਦੀ ਲੈਟਰ ਤਾਂ ਵੈਸੇ ਹੀ ਨਹੀਂ ਪੜ੍ਹੀ ਦੀ ਹੁੰਦੀ, ਮੈਂ ਕਿਉਂ ਪੜ੍ਹੂੰਗਾ। ਤੇ ਉਹਨੇ ਮੰਨ ਲਿਆ ਚੰਦਰਹਾਂਸ ਨੇ ਕਿ ਮੈਂ ਚਲੇ ਜਾਊਂਗਾ। ਤਾਂ ਫਿਰ ਉਹ ਉਸਨੇ ਇੱਕ ਚਿੱਠੀ ਲਿਖੀ। ਚਿੱਠੀ ਦੇ ਵਿੱਚ ਉਸਨੇ ਲਿਖਿਆ ਕਿ ਆਪਣੇ ਬੇਟੇ ਮਦਨ ਨੂੰ ਉਸਨੇ ਚਿੱਠੀ, ਉਸਦੇ ਬੇਟੇ ਦਾ ਨਾਮ ਸੀ ਮਦਨ ਤੇ ਉਸਦੀ ਬੇਟੀ ਦਾ ਨਾਮ ਸੀ ਵਿਸ਼ਿਆ। ਤੇ ਉਸਨੇ ਵਿਸ਼, ਆਪਾਂ ਨੂੰ ਪਤਾ ਨਾ ਜ਼ਹਿਰ ਨੂੰ ਕਹਿੰਦੇ ਨੇ, ਪੋਇਜ਼ਨ ਨੂੰ ਵਿਸ਼ ਕਹਿੰਦੇ ਨੇ। ਤੇ ਉਹਨੇ ਚਿੱਠੀ ਦੇ ਵਿੱਚ ਲਿਖਿਆ ਆਪਣੇ ਬੇਟੇ ਮਦਨ ਨੂੰ ਕਿ ਬੇਟੇ ਮਦਨ, ਇਹ ਜਿਹੜਾ ਤੇਰੇ ਕੋਲ ਰਾਜਕੁਮਾਰ ਆ ਰਿਹਾ ਨਾ, ਤੂੰ ਇਸ ਨੂੰ ਇੱਕਦਮ ਬਿਨਾਂ ਕੁਝ ਸੋਚੇ ਸਮਝੇ ਨਾ ਵਿਸ਼ ਦੇ ਦੇਈਂ। ਵਿਸ਼ ਦਾ ਮਤਲਬ ਕਿ ਜ਼ਹਿਰ ਦੇ ਦੀਂ ਇਸ ਨੂੰ।
ਤੇ ਇਹ ਚਿੱਠੀ ਉਸਨੇ ਉਹਨੂੰ ਉਹਦੇ ਲੜ, ਪੱਗ ਦੇ ਲੜ ਨਾਲ ਬੰਨ੍ਹ ਕੇ ਨਾ ਉਹਨੂੰ ਦੇ ਦਿੱਤੀ ਵੀ ਇਹ ਇਹ ਤੂੰ ਜਾ ਕੇ ਮੇਰੇ ਘਰ ਦੇ ਦੀਂ, ਵਜ਼ੀਰ ਦੇ ਘਰ, ਤੇ ਫਿਰ ਤੂੰ ਰਾਜਾ ਜੀ ਨੂੰ ਮਿਲ ਲਈਂ। ਤੇ ਚੰਦਰਹਾਂਸ ਕਹਿੰਦਾ ਜੀ ਠੀਕ ਹੈ। ਤੇ ਫਿਰ ਬੇਟੇ ਬਾਕੀ ਸਟੋਰੀ ਆਪਾਂ ਕੱਲ੍ਹ ਨੂੰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।